ਰੈਡੀ ਹੈ ਜੀ, ਕਰੀਏ
ਕੋਈ ਕਰੀਏ।
ਜੀ ਸਰ।
ਅੱਜ ਕਰੀਏ।
ਅ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰੇ ਹੀ, ਅ, ਸਾਥੀਆਂ ਦਾ ਜੀ ਆਇਆਂ, ਸ਼ੁਕਰੀਆ। ਔਰ ਵਿਸ਼ੇਸ਼ ਤੌਰ ਤੇ ਅੱਜ ਦੀ ਜਿਹੜੀ ਅ, ਮੈਂ ਤੁਹਾਡੇ ਨਾਲ ਅ, ਕੁਝ ਗੱਲ ਬਰੀਫ ਕਰਨੀ ਹੈ, ਉਹ ਹੈ ਪੰਜਾਬ ਦੇ ਅੰਦਰ ਪੈਡੀ ਦੇ ਸੀਜ਼ਨ ਨੂੰ ਲੈ ਕੇ ਜਿਹੜੀ ਪ੍ਰੋਕਿਉਰਮੈਂਟ ਦਾ ਸੀਜ਼ਨ ਅੱਜ ਸ਼ੁਰੂ ਹੋਇਆ। ਸੋ ਪਹਿਲੀ ਅਕਤੂਬਰ ਤੋਂ ਪੰਜਾਬ ਦੇ ਅੰਦਰ ਪੈਡੀ ਦਾ ਜਿਹੜਾ ਉਹ ਸੀਜ਼ਨ ਸ਼ੁਰੂ ਹੁੰਦਾ ਖਰੀਦ ਦਾ। ਸੋ ਅੱਜ ਉਹਦੀ ਸ਼ੁਰੂਆਤ ਹੋਈ ਹੈ। ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਅੱਜ ਉਹਨਾਂ ਦੇ ਰੈਜ਼ੀਡੈਂਸ ਵਿਖੇ ਅ, ਲੰਬੀ ਮੀਟਿੰਗ ਚੱਲੀ। ਸੋ ਇਸ ਮੀਟਿੰਗ ਦੇ ਦੌਰਾਨ ਪੰਜਾਬ ਦੇ ਸਮੁੱਚੇ ਹੀ ਅ, ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ, ਅ, ਉਹਨਾਂ ਦੇ ਕੋਲ ਪ੍ਰੋਕਿਉਰਮੈਂਟ ਨੂੰ ਅ, ਲੈ ਕੇ ਜਿਹੜਾ ਫੀਡਬੈਕ ਲਈ ਗਈ ਹੈ ਕਿ ਮੰਡੀ ਦੇ ਅੰਦਰ ਕਿਸੇ ਤਰ੍ਹਾਂ ਦੀ ਕੋਈ ਦਿੱਕਤ, ਅ, ਕਿਸਾਨ ਨੇ ਅੱਜ ਆਉਣਾ ਮੰਡੀਆਂ ਸ਼ੁਰੂ ਕਰ ਦਿੱਤਾ, ਚਾਹੇ ਕੋਈ ਮੰਡੀ 'ਚ ਪਾਣੀ ਦਾ ਸਵਾਲ ਹੈ, ਚਾਹੇ ਕੋਈ ਮੈਡੀਸਨ ਦਾ ਸਵਾਲ ਹੈ। ਸੋ ਮਲਟੀ ਕਿਸਮ ਦੀਆਂ ਜਿਹੜੀਆਂ ਲੋੜਾਂ ਨੇ ਮੰਡੀ ਦੇ ਅੰਦਰ, ਉਹਨਾਂ ਨੂੰ ਲੈ ਕੇ ਅ, ਡਿਪਟੀ ਕਮਿਸ਼ਨਰਸ ਕੋਲ ਸਮੁੱਚੇ ਪੰਜਾਬ ਦਿਆਂ ਤੋਂ ਅ, ਮੁੱਖ ਮੰਤਰੀ ਜੀ ਨੇ ਵੀਸੀ ਦੇ ਰਾਹੀਂ ਫੀਡਬੈਕ ਲਈ ਆ। ਸੋ ਕਿਉਂਕਿ ਅੱਜ ਪਹਿਲਾ ਦਿਨ ਸੀਗਾ, ਸੋ ਅੱਜ ਪੰਜਾਬ ਦੇ ਅੰਦਰ ਚਾਰ ਥਾਵਾਂ ਤੇ ਚਾਰ ਥਾਵਾਂ ਤੇ ਜਿਹੜੀ ਉਹ ਪੈਡੀ ਦੀ ਪ੍ਰੋਕਿਉਰਮੈਂਟ ਹੋਈ ਆ। ਚੱਬੇਵਾਲ 'ਚ ਹੋਈ ਆ, ਅ, ਰਾਜਪੁਰੇ 'ਚ ਹੋਈ ਆ, ਸਨੌਰੀ 'ਚ ਹੋਈ ਆ, ਸਨੌਰ 'ਚ ਹੋਈ ਆ। ਸੋ ਅ, ਲਗਾਤਾਰ ਇਹਦੇ ਉੱਤੇ ਅਧਿਕਾਰੀ ਸਾਹਿਬਾਨਾਂ ਨੂੰ ਮਾਨਯੋਗ ਮੁੱਖ ਮੰਤਰੀ ਜੀ ਨੇ ਨਿਰਦੇਸ਼ ਦਿੱਤੇ ਆ ਵੀ ਇਹਨਾਂ ਦਿਨਾਂ ਦੇ ਦੌਰਾਨ ਅ, ਜਿਹੜਾ ਆਫੀਸਰੀ ਆਫੀਸਲੀ ਜਿਹੜਾ ਕੰਮ ਹੈ ਉਹ ਵੀ ਚੱਲਦਾ ਰਹੇ, ਲੇਕਿਨ ਵਧੇਰੇ ਧਿਆਨ ਜਿਹੜਾ ਹੈ ਉਹ ਪ੍ਰੋਕਿਉਰਮੈਂਟ ਨੂੰ ਅ, ਸ- ਸਾਹਮਣੇ ਰੱਖ ਕੇ ਦਿੱਤਾ ਜਾਵੇ। ਸੋ ਅ, ਮੈਨੂੰ ਲੱਗਦਾ ਕਿਉਂਕਿ ਅੱਜ ਅ, ਸ਼ੁਰੂਆਤ ਹੋਈ ਹੈ, ਬਹੁਤ ਸਾਰੇ ਪੰਜਾਬ ਦੇ ਜ਼ਿਲ੍ਹਿਆਂ 'ਚੋਂ ਇੱਦਾਂ ਦੀ ਫੀਡਬੈਕ ਮਿਲੀ ਹੈ ਵੀ ਜਿੱਥੇ ਅੱਜ ਪੰਜ ਛੇ ਦਿਨ ਤੋਂ ਬਾਅਦ ਅ, ਜਿਹੜਾ ਆ ਉਹ ਅ, ਪੈਡੀ ਨੇ ਆਉਣਾ। ਸੋ ਅ, ਕੁਝ ਜ਼ਿਲ੍ਹੇ ਜਿਹੜੇ ਐਡਵਾਂਸ ਨੇ, ਉਹਨਾਂ ਦੇ ਵਿੱਚ ਅੱਜ ਸ਼ੁਰੂਆਤ ਇਹਦੀ ਪ੍ਰੋਕਿਉਰਮੈਂਟ ਨੂੰ ਲੈ ਕੇ ਹੋ ਗਈ ਆ। ਸੋ ਚੌਵੀ ਅ, ਘੰਟਿਆਂ ਦੇ ਵਿੱਚ ਵਿੱਚ ਕਿਸਾਨ ਦੇ ਖਾਤੇ 'ਚ ਜਿਹੜੇ ਉਹ ਪੈਸੇ ਪਾਏ ਜਾਣਗੇ। ਸੋ ਇੱਕ ਤਾਂ ਇਹ ਹੈਗੀ ਆ ਜਿਹੜੀ ਉਹ ਮਤਲਬ ਲੈ ਕੇ, ਦੂਸਰਾ ਅ, ਸਾਡੇ ਆੜ੍ਹਤੀ ਭਰਾ ਜਿਹੜੇ ਸਟ੍ਰਾਈਕ ਤੇ ਨੇ ਪਿਛਲੇ ਦਿਨਾਂ ਤੋਂ, ਉਹਨਾਂ ਦੇ ਨਾਲ ਚਾਰ ਪੰਜ ਦਿਨ ਪਹਿਲਾਂ ਵੀ ਮੀਟਿੰਗ ਕੀਤੀ ਸੀਗੀ, ਅੱਜ ਵੀ ਉਹਨਾਂ ਦੇ ਅ, ਨਾਲ ਲੰਬੀ ਡਿਸਕਸ਼ਨ ਹੋਈ ਹੈ। ਸੋ ਮਾਨਯੋਗ ਮੁੱਖ ਮੰਤਰੀ ਜੀ ਨੇ ਉਹਨਾਂ ਦੀਆਂ ਮੰਗਾਂ ਦੇ ਪ੍ਰਤੀ ਜੋ ਵੀ ਅ, ਜੋ ਵਾਜਬ ਮੰਗਾਂ ਨੇ ਉਹਨਾਂ ਦੀਆਂ, ਉਹਦੇ ਉੱਤੇ ਅ, ਇਹ ਉਹਨਾਂ ਨੂੰ ਕਿਹਾ ਗਿਆ ਕਿ ਤੁਹਾਡੇ ਸਵਾਲ, ਕਿਉਂਕਿ ਇਹ ਸਿੱਧਾ ਸਟੇਟ ਨਾਲ ਜੁੜਦੇ ਸਵਾਲ ਨਹੀਂ, ਅ, ਜਿਹੜੇ ਮਿਲਰ ਦੇ ਸਵਾਲ ਨੇ ਚਾਹੇ ਆੜ੍ਹਤੀਆਂ ਦੇ ਸਵਾਲ ਨੇ, ਇਹ ਐਫ ਸੀ ਆਈ ਨਾਲ, ਕੇਂਦਰ ਨਾਲ ਜੋ ਮਤਲਬ ਜਿਹੜੇ ਆ ਜੁੜਦੇ ਸਵਾਲ ਆ। ਸੋ ਉਹਨਾਂ ਸਵਾਲਾਂ ਦੇ ਉੱਤੇ ਅਸੀਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ, ਤੁਹਾਡੇ ਨਾਲ ਖੜਾਂਗੇ ਤੇ ਤੁਸੀਂ ਆਪਣੀ ਜਿਹੜੀ ਆ ਉਹ ਜਿਹੜੇ ਕੰਮ ਹੈ ਮੰਡੀਆਂ ਦੇ ਅੰਦਰ, ਉਹ ਸੀਜ਼ਨ ਸ਼ੁਰੂ ਹੋ ਚੁੱਕਿਆ, ਤੁਸੀਂ ਆਪਣਾ ਕੰਮ ਸ਼ੁਰੂ ਕਰੋ। ਸੋ ਚੰਗੇ ਮਾਹੌਲ 'ਚ ਗੱਲਬਾਤ ਹੋਈ ਆ। ਉਹ ਕਹਿ ਕੇ ਗਏ ਆ ਵੀ ਸਾਨੂੰ ਇੱਕ ਦਿਨ ਤੁਸੀਂ ਦਿਓ, ਅਸੀਂ ਆਪਣੇ ਇਹ ਤੇ ਵਿਚਾਰ ਕਰਕੇ ਇੱਕ ਦੋ ਦਿਨ ਦੇ ਅੰਦਰ ਤੁਹਾਨੂੰ ਮਤਲਬ ਕੋਈ ਸੁਨੇਹਾ ਮਤਲਬ ਲਾ ਕੇ ਜਾਂ ਦੁਬਾਰਾ ਮੀਟਿੰਗ ਦੀ ਲੋੜ ਪਏਗੀ, ਮੀਟਿੰਗ ਵੀ ਕੀਤੀ ਜਾ ਸਕਦੀ ਆ। ਸੋ ਮੂਲ ਰੂਪ ਦੇ ਵਿੱਚ ਸਰਕਾਰ ਵੱਲੋਂ ਪ੍ਰੋਕਿਉਰਮੈਂਟ ਨੂੰ ਲੈ ਕੇ ਕੋਈ ਕਸਰ ਬਾਕੀ ਨਹੀਂ ਛੱਡੀ ਜਾਏਗੀ। ਹਰ ਕਿਸਮ ਦੀ ਜਿਹੜੀ ਮੰਡੀ ਦੀ ਲੋੜ ਹੈ, ਕਿਸਾਨ ਦੀ ਲੋੜ ਹੈ, ਮਜ਼ਦੂਰ ਦੀ ਲੋੜ, ਆੜ੍ਹਤੀ ਦੀ ਲੋੜ ਹੈ, ਮਿਲਰ ਦੀ ਆ, ਉਹਨੂੰ ਪੂਰਾ ਕਰਾਂਗੇ, ਜਿਹੜਾ ਸਟੇਟ ਦੇ ਲੈਵਲ ਦੀ ਗੱਲ ਹੈ। ਸੋ ਨਾਲ ਦੀ ਨਾਲ ਜਿਹੜਾ ਉਹ ਇੱਕ ਰੁਪਈਆ ਜਿਹੜੇ ਮਜ਼ਦੂਰ ਨੇ ਲੋਡਿੰਗ ਦਾ ਕੰਮ ਕਰਦੇ ਆ, ਉਹ ਵੀ ਮੰਡੀ ਬੋਰਡ ਵੱਲੋਂ ਜਿਹੜੀ ਆ ਸਿਫਾਰਸ਼ ਮਤਲਬ ਕੀਤੀ ਗਈ ਆ ਤੇ ਅੱਜ ਉਹ ਫਾਈਨਲ ਵੀ ਹੋ ਗਿਆ। ਇੱਕ ਰੁਪਈਆ ਉਹਨਾਂ ਦਾ ਜਿਹੜਾ ਉਹ ਪਰ ਬੋਰੀ ਮਤਲਬ ਜਿਹੜੀ ਉਹ ਪੈਂਤੀ ਕਿਲੋ ਦੇ ਚੁੱਕਦੇ ਆ, ਉਹਦੇ ਉੱਤੇ ਉਹਨਾਂ ਨੂੰ ਮਿਲੇਗੀ। ਸੋ ਮੋਟੇ ਤੌਰ ਦੇ ਉੱਤੇ ਬਸ ਮੈਂ ਇਹੀ ਬਰੀਫ ਕਰਨਾ ਚਾਹੁੰਦਾ ਕਿ ਸੀਜ਼ਨ ਦੇ ਲਈ ਮਾਨਯੋਗ ਮੁੱਖ ਮੰਤਰੀ ਜੀ ਨੇ ਬੜੀ ਸਪਸ਼ਟ ਕਿਹਾ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਮੰਡੀ 'ਚ ਦਿੱਕਤ ਨਾ ਆਵੇ। ਇਹਦੇ ਲਈ ਪਹਿਲ ਕਦਮੀਆਂ ਜਿਹੜੀਆਂ ਅਸੀਂ ਕੀਤੀਆਂ ਨੇ, ਉਹਨੂੰ ਹੋਰ ਅਪਡੇਟ ਮਤਲਬ ਮਤਲਬ ਜਿਹੜਾ ਉਹ ਅਗਾਂਹ ਕੀਤਾ ਜਾਵੇ ਜਿੱਥੇ ਜਿੱਥੇ ਕੋਈ ਲੋੜ ਬਣਦੀ ਆ। ਸੋ ਸਾਰੇ ਅਧਿਕਾਰੀ ਸਾਹਿਬਾਨ ਜਿਹੜੇ ਆ ਉਹ ਡਿਪਿਊਟ ਕਰ ਦਿੱਤੇ ਗਏ ਆ, ਮੁਲਾਜ਼ਮ ਡਿਪਿਊਟ ਕਰ ਦਿੱਤੇ ਗਏ ਆ।
ਮੰਤਰੀ ਜੀ,
ਸੋ ਇਹਨਾਂ ਦਿਨਾਂ ਦੇ ਦੌਰਾਨ ਅਸੀਂ ਵੀ ਸਾਰੇ ਮੰਡੀਆਂ ਦੇ ਨੇੜੇ ਤੇੜੇ ਰਹਿਣ ਦਾ ਯਤਨ ਕਰਾਂਗੇ।
ਸਟੋਰੇਜ ਨੂੰ ਲੈ ਕੇ ਕੀ ਗੱਲਬਾਤ?
ਸੀਐਮ ਸੀਐਮ ਨੇ ਚਿੱਠੀ ਵੀ ਲਿਖੀ ਸੈਂਟਰ ਨੂੰ, ਸਟੋਰੇਜ ਨੂੰ ਲੈ ਕੇ ਕਿਹਾ ਕਿਹਾ ਕਿ ਸੂਬੇ ਦੀ ਕਾਨੂੰਨ ਵਿਵਸਥਾ ਵਿਗੜ ਜਾਏਗੀ। ਉਹ ਕੀ ਪੂਰਾ ਹੈਗਾ?
ਨਹੀਂ, ਲਾਜ਼ਮੀ, ਕਿਉਂਕਿ ਸਟੋਰੇਜ ਦੀ ਇੱਕ ਸਮੱਸਿਆ ਹੈ ਔਰ ਉਸ ਸਮੱਸਿਆ ਨੂੰ ਲੈ ਕੇ ਮਾਨਯੋਗ ਮੁੱਖ ਮੰਤਰੀ ਜੀ ਨੇ ਯੂਨੀਅਨ ਮਿਨਿਸਟਰ ਨਾਲ ਫੋਨ ਤੇ ਵੀ ਗੱਲ ਕੀਤੀ ਆ ਔਰ ਜਿਹੜਾ ਉਹ ਲੈਟਰ ਵੀ ਉਹਨਾਂ ਨੂੰ ਜਾਰੀ ਕੀਤਾ, ਕਿਉਂਕਿ ਅਸੀਂ ਕੇਂਦਰੀ ਪੂਲ ਦੇ ਵਿੱਚ ਪੰਜਾਬ ਪ੍ਰੋਕਿਉਰਮੈਂਟ ਕਰਕੇ ਹਿੱਸਾ ਪਾਉਂਦਾ ਕੇਂਦਰੀ ਪੂਲ ਦੇ ਅੰਦਰ। ਸੋ ਪੰਜਾਬ ਦੇ ਅੰਦਰ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਨਾ ਆਵੇ। ਤੋਂ ਖਾਸ ਕਰਕੇ ਜਿਹੜਾ ਸਪੇਸ ਦਾ ਸਵਾਲ ਹੈ, ਜਿਸ ਤਰ੍ਹਾਂ ਅਕਤੂਬਰ ਮਹੀਨਾ, ਇਹਦੇ ਵਿੱਚ ਉਹਨਾਂ ਨੇ ਜਿਹੜਾ ਪਲਾਨ ਕੀਤਾ ਉਹ ਅਠਾਰਾਂ ਤੋਂ ਵੀਹ ਦੇ ਕਰੀਬ ਜਿਹੜੀਆਂ ਉਹ ਮਿੱਲਾਂ ਹਰ ਰੋਜ਼ ਤੋਰਿਆ ਕਰਨਗੇ। ਸੋ ਇਕੱਤੀ ਦਸੰਬਰ ਤੱਕ ਪੰਜਾਬ ਦੇ ਅੰਦਰ ਚਾਲੀ ਲੱਖ ਮੀਟ੍ਰਿਕ ਟਨ ਜਿਹੜੀ ਉਹ ਸਪੇਸ ਦੀ ਜਿਹੜੀ ਆ ਉਹ ਬਣਾਉਣੀ ਹੈ। ਉਹਦੇ ਲਈ ਸਾਰੇ ਪਲਾਨ ਬਣ ਚੁੱਕੇ ਆ। ਗਾਂਹ ਫਿਰ ਮਤਲਬ ਅਪ੍ਰੈਲ, ਮਈ, ਮਾਰਚ ਤੱਕ ਜਿਹੜਾ ਅਗਲਾ ਉਹ ਨੱਬੇ ਲੱਖ ਮੀਟ੍ਰਿਕ ਟਨ ਦੀ ਸਪੇਸ ਦਾ ਜਿਹੜਾ ਪਲਾਨ ਬਣਿਆ ਹੋਇਆ। ਸੋ ਇੱਕ ਅੱਧਾ ਹੋਰ ਵੀ ਸਬਸਟੀਟਿਊਟ ਆ, ਉਹਦੇ ਉੱਤੇ ਵੀ ਅੱਜ ਮਤਲਬ ਵਿਚਾਰ ਕੀਤੀ ਆ। ਸੋ ਸਪੇਸ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦਾ ਭਰਮ ਜਿਹੜਾ ਆ ਉਹ ਮੈਂ ਸਮਝਦਾ ਵੀ ਹੁਣ ਨਹੀਂ ਹੈਗਾ। ਸੋ ਵੈਸੇ ਵੀ ਜਿਹੜੀ ਮਿਲਿੰਗ ਹੈ ਉਹ ਸਾਡੇ ਮਿਲਰ ਜਿਹੜੇ ਆ ਉਹ ਦਸੰਬਰ ਦੇ ਅੰਦਰ ਕਰਦੇ ਆ ਤੇ ਉਦੋਂ ਤੱਕ ਤਾਂ ਕਾਫੀ ਸਪੇਸ ਇਹ ਬਣ ਜੂਗੀ। ਸੋ ਬਸ ਮੈਂ ਚਾਹੇ ਮਿਲਰਸ ਨੇ ਸਾਡੇ, ਚਾਹੇ ਸਾਡੇ ਆੜ੍ਹਤੀ ਨੇ, ਚਾਹੇ ਸਾਡੇ ਮਜ਼ਦੂਰ ਨੇ, ਤਾਂ ਉਹਨਾਂ ਨੂੰ ਰਿਕੁਐਸਟ ਆ ਵੀ ਉਹ ਆਪਣੇ ਆਪਣੇ ਕੰਮ ਤੇ ਜਿਹੜਾ ਉਹ।
ਮੰਤਰੀ ਜੀ, ਆੜ੍ਹਤੀ ਆੜ ਸੋਗ ਮਿਲ ਰਿਹਾ ਤੁਹਾਨੂੰ ਜਿਹੜਾ ਉਹਨਾਂ ਨੇ ਆੜ੍ਹਤੀਆਂ ਦੀ
ਆੜਤੀ ਆ ਕੇ ਕਹਿ ਕੇ ਗਏ ਨੇ।
ਹਾਂ, ਨਹੀਂ, ਮਤਲਬ ਦੇਖੋ, ਹੁਣ ਦਸ ਗੱਡੀਆਂ ਚੱਲ ਰਹੀਆਂ ਨੇ। ਜਿਹੜਾ ਅਕਤੂਬਰ ਦਾ ਪਲਾਨ ਮੈਂ ਤੁਹਾਡੇ ਨਾਲ ਸਾਂਝਾ ਕੀਤਾ, ਉਹ ਅਠਾਰਾਂ ਤੋਂ ਵੀਹ ਦੇ ਕਰੀਬ ਗੱਡੀਆਂ ਦਾ। ਸੋ ਇਹ ਇੱਕ ਪਲਾਨ ਹੈ। ਸੋ ਮੈਨੂੰ ਲੱਗਦਾ ਹੈ ਵੀ ਇਹ ਮਤਲਬ ਜਿਹੜਾ, ਕਿਉਂਕਿ ਇਕੱਲਾ ਪੰਜਾਬ ਦਾ ਇਸ਼ੂ ਨਹੀਂ, ਇਹ ਭਾਰਤ ਦਾ ਇਸ਼ੂ ਹੈ। ਸੋ ਪੰਜਾਬ ਦਾ ਕਿਸਾਨ, ਪੰਜਾਬ ਦੇ ਲੋਕ ਕਿਸੇ ਤਰ੍ਹਾਂ ਦੀ ਖੱਜਲ ਖੁਆਈ ਖੁਆਰੀ ਦਾ ਸ਼ਿਕਾਰ ਨਾ ਹੋਣ, ਇਹਦੇ ਲਈ ਮਾਨਯੋਗ ਮੁੱਖ ਮੰਤਰੀ ਜੀ ਨੇ ਪੂਰਾ ਤਨਦੇਹੀ ਦੇ ਨਾਲ ਸੈਂਟਰ ਦੇ ਅੱਗੇ ਵੀ ਸਵਾਲ ਰੱਖਿਆ, ਸਾਡੀਆਂ ਵੀ ਡਿਊਟੀਆਂ ਲਾਈਆਂ ਨੇ। ਸੋ
ਆੜ੍ਹਤੀਆਂ ਦੀ ਸਟ੍ਰਾਈਕ ਜਾਰੀ ਰਹੇਗੀ ਜਾਂ ਖਤਮ ਕਰਤੀ ਹੈ ਜਦੋਂ ਅੱਜ ਮਿਲੇ ਹੋ?
ਆੜ੍ਹਤੀ
ਨਹੀਂ, ਚੰਗੇ ਮਾਹੌਲ 'ਚ ਗੱਲਬਾਤ ਹੋਈ ਹੈ, ਬੜਾ ਸੁਖਮ ਮਾਹੌਲ 'ਚ ਗੱਲਬਾਤ ਹੋਈ ਹੈ। ਗੱਲ ਉਹਨਾਂ ਨੂੰ ਕਲੀਅਰ ਕੀਤੀ ਹੈ ਕਿ ਅਸੀਂ ਤੁਹਾਡੀ ਗੱਲ ਦੇ ਨਾਲ ਡਟ ਕੇ ਖੜ੍ਹੇ ਹਾਂ, ਜਿੱਥੇ ਤੁਸੀਂ ਕਹੋਗੇ ਅਸੀਂ ਤੁਹਾਡੀ ਗੱਲ ਰੱਖਣ ਲਈ ਜਾਵਾਂਗੇ, ਤੁਸੀਂ ਆਪਣਾ ਕੰਮ ਜਾਰੀ ਕਰੋ। ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਥੱਲੇ ਗੱਲ ਕਰਕੇ ਸਾਨੂੰ ਇੱਕ ਦਿਨ ਦਾ ਟਾਈਮ ਦਿਓ।
ਮੰਤਰੀ ਜੀ, ਬਾਹਰ ਆ ਕੇ ਉਹ ਅ, ਬੰਦ ਦੀ ਕਾਲ ਦੇ ਗਏ ਨੇ, ਸਟ੍ਰਾਈਕ ਦੀ ਕਾਲ ਦੇ ਗਏ ਨੇ, ਕਹਿੰਦੇ ਸਾਡੀ ਸਟ੍ਰਾਈਕ ਜਿਹੜੀ ਸ਼ੁਰੂ ਹੋਈ ਸੀ ਉਹ ਜਾਰੀ ਰਹੇਗੀ।
ਨਹੀਂ, ਮੈਂ ਤਾਂ ਕਿਹਾ ਹੀ ਨਹੀਂ ਵੀ ਸਟ੍ਰਾਈਕ ਦਾ ਉਹਨਾਂ ਨੇ ਖਤਮ ਕੀਤੀ ਹੈ। ਉਹਨਾਂ ਨੇ ਸਾਡੇ ਕੋਲ ਇੱਕ ਦਿਨ ਮੰਗਿਆ। ਸੋ ਬਾਹਰ ਆ ਕੇ ਉਹਨਾਂ ਨੇ ਕੀ ਕਹਿਣਾ, ਇਹ ਉਹਨਾਂ ਦਾ ਦਾਇਤਵ ਹੈ। ਸੋ ਮੈਂ ਜੋ ਅੰਦਰ ਗੱਲਬਾਤ ਹੋਈ ਹੈ ਕਿ ਚੰਗੇ ਮਾਹੌਲ 'ਚ ਹੋਈ ਹੈ, ਚੰਗਾ ਡਿਸਕਸ਼ਨ ਹੋਈ ਹੈ, ਬੜੀ ਹੈਲਦੀ ਡਿਸਕਸ਼ਨ ਹੋਈ ਹੈ ਔਰ ਉਹਨਾਂ ਨੇ ਟਾਈਮ ਵੀ ਲਿਆ। ਸੋ ਸਾਡਾ ਆਪਣੇ ਲੋਕ ਨੇ, ਆਪਣੇ ਭੈਣ ਭਰਾ ਨੇ, ਸੋ ਜਿਹੜਾ ਵੀ ਇੱਕ ਸਵਾਲ ਆ, ਅਸੀਂ ਉਹਨਾਂ ਦੇ ਨਾਲ ਖੜ੍ਹੇ ਆ, ਉਹਨਾਂ ਨੂੰ ਅਸੀਂ ਭਰੋਸਾ ਦਵਾਇਆ।
ਰਵਨੀਤ ਬਿੱਟੂ ਕਹਿੰਦੇ ਨੇ ਕਿ ਸਾਡੇ ਸੈਂਟਰ ਵੱਲੋਂ ਕੋਈ ਕਮੀ ਨਹੀਂ ਹੈ, ਦਸ ਦਿਨ ਪਹਿਲੇ ਅਸੀਂ ਪੈਸੇ ਦੇ ਚੁੱਕੇ ਹਾਂ, ਸਟੇਟ ਦਾ ਇਸ਼ੂ ਹੈ, ਦਾਲ ਹੈ ਜਾਂ ਜਿਹੜਾ ਜੀਰੇ ਦਾ।
ਦੇਖੋ, ਹਰੇਕ ਨੇ ਆਪਣੇ ਆਪਣੀ ਇੱਛਾ ਮੁਤਾਬਕ ਕੌਣ ਕਿਹਨੂੰ ਖੁਸ਼ ਕਰਨ ਲਈ ਕੀ ਕਹਿੰਦਾ, ਇਹ ਤਾਂ ਉਹਨਾਂ ਦਾ ਆਪਣਾ ਦਾਇਤਵ ਹੈਗਾ। ਪਰ ਮੈਂ ਜੋ ਤਲਖ ਹਕੀਕਤਾਂ ਨੇ ਤੇ ਜਿਹਨੂੰ ਪੰਜਾਬੀ ਵੀ ਜਾਣਦੇ ਆ ਵੀ ਅਸੀਂ ਕੇਂਦਰੀ ਪੂਲ ਦੇ ਵਿੱਚ ਪ੍ਰੋਕਿਉਰਮੈਂਟ ਕਰਕੇ ਹਿੱਸਾ ਪਾਉਂਦੇ ਆ। ਸੋ ਇਹ ਕੇਂਦਰ ਨਾਲ ਜੁੜੇ ਹੋਏ ਸਵਾਲ ਨੇ। ਸੋ ਉਹਨਾਂ ਸਵਾਲਾਂ ਨੂੰ ਲੈ ਕੇ ਅਸੀਂ ਆਪਣੇ ਜਿਹੜੇ ਸੰਬੰਧਿਤ ਫੈਕਲਟੀਆਂ ਨੇ, ਉਹਨਾਂ ਦੇ ਨਾਲ ਖੜ੍ਹੇ ਹਾਂ।
ਕੋਈ ਡਾਟਾ ਹੈ ਵੀ ਕਿੰਨੀ ਕੁ ਆਈ ਹੈ, ਕਿੰਨੀ
ਅੱਜ ਅਜੇ ਮਾਈਨਰ ਹੋਈ ਹੈ ਕਿਉਂਕਿ ਅੱਜ ਪਹਿਲਾ ਦਿਨ ਹੈ। ਸੋ ਨਮੀ ਵੀ ਹੈ ਕਈ ਤਰ੍ਹਾਂ ਦੇ, ਮਤਲਬ ਅਜੇ ਕੁਝ ਜ਼ਿਲ੍ਹਿਆਂ 'ਚ ਸ਼ੁਰੂ ਵੀ ਨਹੀਂ ਹੋਇਆ। ਸੋ ਦੋ ਤਿੰਨ ਦਿਨ ਦੇ ਵਿੱਚ ਵਿੱਚ ਮੈਨੂੰ ਲੱਗਦਾ ਵੀ ਇਹ ਸੀਜ਼ਨ ਜਿਹੜਾ ਉਹ ਲੀਹ ਤੇ ਆ ਜਾਊ।
सर, टोटल कितनी Expect कर रहे हैं हम लोग लिफ्टिंग की?
Thank you. ਜਿਹੜਾ ਸਾਨੂੰ ਕੇਂਦਰ ਦਾ ਟਾਰਗੇਟ ਮਿਲਿਆ ਆ, ਉਹ ਇੱਕ ਸੌ ਪਚਾਸੀ ਲੱਖ ਮੀਟਰ ਟਨ ਦਾ, ਅਸੀਂ ਇੱਕ ਸੌ ਨੱਬੇ ਲੱਖ ਮੀਟਰ ਟਨ ਦਾ ਇੰਤਜ਼ਾਮ ਕੀਤਾ ਪੰਜਾਬ ਦੇ ਅੰਦਰ।
ਠੀਕ ਠੀਕ ਹੈ, ਠੀਕ ਹੈ।